ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ। ਇੱਕ ਆ ਨੀਲੀ ਦੀ ਝੋਟੀ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਆ ਜਿਹੜੀ ਮੱਝ ਗੱਭਣ ਤਿਆਰ ਤੁਹਾਨੂੰ ਦਿਖਾਉਣੀ ਆ। ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਚੁਆਈ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਮਹਾਰਾਜ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹੋਰ ਸੁਣਾਓ? ਨਾਮ ਆਪਣਾ ਕਵਲਜੀਤ ਸਿੰਘ ਜੀ ਭਾਜੀ।
ਤੇ ਪਿੰਡ? ਉਹ ਸ਼ਹਿਰ ਬਟਾਲਾ ਆਪਣਾ ਹਨਾ, ਕੰਧ ਸਾਹਿਬ ਦੇ ਬਿਲਕੁਲ ਲਾਗੇ ਹੀ ਹੈ ਹਨਾ।
ਸ਼ਹਿਰ ਬਟਾਲਾ ਜੀ ਤੇ ਨਜ਼ਦੀਕ ਗੁਰਦੁਆਰਾ ਕੰਧ ਸਾਹਿਬ ਜੀ। ਹਾਂਜੀ ਹਾਂਜੀ, ਕਿਸੇ ਵੀਰ ਨੇ ਵੀ ਆਉਣਾ, ਡਾਇਰੈਕਟ ਆਪਣਾ ਗੁਰਦੁਆਰਾ ਕੰਧ ਸਾਹਿਬ ਪੁੱਛ ਕੇ ਆ ਸਕਦਾ।
ਕੰਧ ਸਾਹਿਬ ਸਾਰੇ ਕਿਤੇ ਬੜਾ ਮਸ਼ਹੂਰ ਆ ਹਨਾ।
ਹਾਂਜੀ ਹਾਂਜੀ, ਆਹ ਨਾਲ ਹੀ ਸ- ਗੁਰਦੁਆਰਾ
ਠੀਕ ਆ, ਤੇ ਸ਼ਹਿਰ ਦੇ ਵਿੱਚ ਹੀ ਆ ਆਪਣਾ, ਬਟਾਲੇ ਸ਼ਹਿਰ ਦੇ ਵਿੱਚ ਤੇ ਜ਼ਿਲ੍ਹਾ ਗੁਰਦਾਸਪੁਰ।
ਸ਼ਹਿਰ ਦੇ ਵਿੱਚ। ਹਾਂਜੀ ਹਾਂਜੀ ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਸਤਾਈ ਸਤਾਸੀ ਦੋ ਸੌ ਛੇ।
ਠੀਕ ਆ, ਤੇ ਅੱਜ ਦੋ ਫਿਰ, ਇੱਕ ਤੋਕੜ ਗੱਭਣ ਤੇ ਇੱਕ ਗੱਭਣ।
ਦੋ ਵਜੇ। ਹਾਂਜੀ, ਇੱਕ ਤੋਕੜ ਗੱਭਣ ਜੀ, ਇੱਕ ਆ ਸੂਣ ਵਾਲੀ ਮਈ ਜੀ।
ਪਹਿਲਾਂ ਫਿਰ ਉਧਰੋਂ ਤੋਕੜ ਗੱਭਣ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ, ਉਹ ਖਾ ਜੀ।
ਹਾਂ, ਦੇਖ ਸਕਦੇ ਜੀ, ਨੀਲੀ ਦੀ ਝੋਟੀ ਆ ਜਿਹੜੀ ਤੇ ਚੰਗੀ ਸਾਂਭੀ ਸੁੰਭੀ ਆ, ਰਾਜੀ ਪੂਰੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਆਹ ਦੇਖ ਸਕਦੇ ਜੀ। ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ? ਇਹ
ਇਹ ਭਾਈ ਪੰਜਾਂ ਮਹੀਨਿਆਂ ਦੀ ਜੀ, ਚੈੱਕ ਪਾਸ।
ਚੈੱਕ ਪਾਸ ਆ ਤੇ ਦੁੱਧ ਦਿੰਦੀ ਆ?
ਹਾਂਜੀ ਹਾਂਜੀ, ਦੁੱਧ ਹੈਗਾ ਚਾਰ ਕਿਲੋ, ਚਾਰ ਸਾਢੇ ਚਾਰ ਕਿਲੋ ਹੋਣਾ ਜੀ।
ਚਾਰ ਕਿੱਲੋ ਦੁੱਧ ਹੈਗਾ।
ਹਾਂਜੀ, ਸੱਜਰ ਭਾਈ ਚੌਦਾਂ ਪੰਦਰਾਂ ਕਿਲੋ ਚੋਂਦੇ ਰਹੇ ਜੀ।
ਸੱਜਰ ਨੇ ਕਿੰਨਾ ਕੱਢਿਆ ਦੁੱਧ ਇਹਨੇ? ਸੂਆ ਕਿੰਨਵਾਂ ਇਹਦਾ?
ਸੂਆ ਹੈ ਕਿ ਤੀਜੇ ਸੂਣੀ ਜੀ।
ਹੁਣ ਦੂਜਾ ਆ,
ਹਾਂਜੀ, ਦੂਜਾ ਹੋਇਆ ਤੇ ਆ ਕਿ ਤੀਜੇ ਵਾਸਤੇ ਬਣੀ ਜੀ।
ਤੀਸਰਾ ਗਾਂ ਸੂਊਗੀ ਹਨਾ।
ਹਾਂਜੀ,
ਠੀਕ ਹੈ, ਬਾਕੀ ਚੰਗੀ ਸੋਹਣੀ ਝੋਟੀ ਆ, ਸਾਂਭੀ ਸੁੰਭੀ ਚੰਗੀ ਆ। ਖੋਲੋ ਹਾਂ ਫਿਰ ਤੋਰ ਦਈਏ। ਇਹ ਆ ਵੀ ਰਾਜੀ ਆ ਪੂਰੀ ਜਿਹੜੀ, ਤੇ ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ। ਡੇਅਰੀ ਦੀ ਝੋਟੀ ਜਾਪਦੀ ਜਿਹੜੇ ਹਿਸਾਬ ਨਾਲ ਤਾਂ ਰੰਗ ਥੋੜਾ ਜਿਹਾ ਲਾਲ ਜਿਹਾ ਹੋਇਆ ਵਾ, ਫਿੱਕਾ ਜਿਹਾ ਹੋ ਜਾਂਦਾ ਥੋੜਾ ਜਿਹਾ। ਬਾਕੀ ਦੋ ਚਾਰ ਦਿਨ ਅੰਦਰ ਬਾਹਰ ਹੋਈ ਤੇ ਇਹਨੇ ਰੰਗ ਬਦਲ ਜਾਣਾ ਆਪਣਾ ਪੂਰਾ। ਬਾਕੀ ਸ਼ਹਿਰਾਂ ਦੇ ਵਿੱਚ ਜਗ੍ਹਾ ਦੀ ਥੋੜੀ ਜਿਹੀ ਤੰਗੀ ਹੁੰਦੀ ਹੈ।
ਸ਼ਹਿਰਾਂ 'ਚ ਨਾ ਥੋੜਾ ਜਿਹਾ ਹੀ ਪੰਗਾ ਹੁੰਦਾ ਗਲੀ।
ਕੁੜੀਆਂ ਦਾ।
ਹਾਂਜੀ, ਤੇ ਬਾਕੀ ਆਹ ਦੇਖ ਸਕਦੇ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ। ਬਾਕੀ ਜਦੋਂ ਹਵਾਨਾ ਤਿਆਰ ਕਰੋਗੇ, ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ। ਬਾਕੀ ਇਹ ਆ ਵੀ ਨੀਲੀ ਦੀ ਝੋਟੀ ਆ, ਨਿਸ਼ਾਨੀਆਂ ਸਾਰੀਆਂ ਪੂਰੀਆਂ।
ਬਾਕੀ ਭਾਈ ਲਵਾਉਂਦੀ ਹੈ ਟੀਕਾ ਜੇ ਦੋ ਟਾਈਮ।
ਅੱਛਾ,
ਹਾਂਜੀ, ਟੀਕੇ ਤੇ ਮਿਲ ਜੀ ਦੋਵੇਂ ਟਾਈਮ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਕਿੰਨਾ ਜੀ ਇਹਦਾ?
ਮੁੱਲ ਭਾਈ ਦਾ ਬਹੱਤਰ ਹਜ਼ਾਰ ਰੁਪਈਆ ਜੇ, ਜਿਹੜੀ ਦੇਣੀ ਹੈ ਜਾਇਜ਼।
ਅੱਛਾ, ਜੈਸ ਨੋ ਕਰ ਦਈਏ ਬਿਲਕੁਲ।
ਯੈਸ ਨੂੰ ਤੁਸੀਂ ਦੱਸ ਦਿਓ ਹਰਪ੍ਰੀਤ।
ਪੂਰੇ ਸੱਤਰ ਦੀ ਦੇ ਦਈਏ।
ਚਲੋ ਦੇ ਦਾਂਗੇ ਉਹਦੇ ਚ ਖੁਸ਼ੀ ਨਾਲ ਜੇ ਪੰਜ ਸੱਤ ਸੌ ਰੁਪਈਆ ਛੱਡਣਾ।
ਅੱਛਾ, ਥੋੜੀ ਬਹੁਤੀ ਛੋਟ।
ਹਾਂਜੀ, ਕੋਈ ਮੇਰਾ ਵੀਰ ਬਹੁਤਾ ਨਾ ਕੋਈ ਖਿੱਚ ਕਰੇ, ਕਈ ਮੁੜ ਕੇ ਪਤਾ ਕੀ ਭਾਈ ਕਸਾਈ ਬੜੀ ਕਰਦੇ ਜੇ।
ਠੀਕ ਆ, ਠੀਕ।
ਹਾਂਜੀ, ਸਿਰਫ ਇਹਦੇ ਨਾਲ ਹਾਂ ਸੱਤਰ ਚ ਸਿਰਫ ਵੱਧ ਤੋਂ ਵੱਧ ਪੰਜ ਸੱਤ ਸੌ ਰੁਪਈਆ ਖੁਸ਼ੀ ਨਾਲ ਛੱਡਾਂਗੇ।
ਇਹ ਆ ਵੀ ਮੁੱਲ ਜਿੰਨਾ ਕੁ ਲੈਣਾ ਵਾ ਓਨਾ ਕੁ ਹੀ ਪਾਇਆ ਵਾ ਜਿਹੜਾ, ਹਨਾ।
ਹਾਂਜੀ, ਮੈਂ ਇਸੇ ਕਰਕੇ ਜਾਇਜ਼ ਹੀ ਮੰਗੇ ਕਿ ਮਤਲਬ ਕਹਿਣ ਦਾ ਬਹੁਤੀ ਨਾ ਕਿਵੇਂ ਸਿਰ ਖਪਾਈ ਕਰਨੀ ਫਿਰ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਮੱਝ ਜੇ,
ਹਾਂਜੀ, ਇਹ ਸੂਣ ਵਾਲੀ ਜੇ।
ਇਹ ਸੂਣ ਵਾਲੀ ਤਿਆਰ ਹੀ ਆ ਹਨਾ ਇਹ ਵੀ। ਇਹਦੇ ਥਣ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀ ਤੇਰਾਂ ਕੁ ਕਿਲੋ ਚੋਂਦੇ ਰਹੇ, ਆਪਣੇ ਲਾਗੋਂ ਹੀ ਆਈ ਜੇ।
ਅੱਛਾ,
ਆਹ ਸਾਡੇ ਇੱਥੇ ਲਾਗੇ ਹੈਗਾ ਆ ਮੇਨ ਬਾਈਪਾਸ ਦੇ ਗੁਰਸਿੱਖ ਪਰਿਵਾਰ ਆ ਜਿੰਨਾ ਕੋ ਆਈ ਆ।
ਠੀਕ ਆ, ਠੀਕ ਆ।
ਹਾਂਜੀ,
ਤੇ ਕਿੰਨਾ ਕੁ ਜੇ ਟਾਈਮ ਲੱਗ ਜਾਊਗੀ?
ਟਾਈਮ ਹੀ ਪੰਜ ਸੱਤ ਦਿਨ ਹੀ ਖੜਨੇ ਜਿਹਨੇ ਹੋਰ ਤਿਆਰ ਹੀ ਆ ਵੈਸੇ ਤੇ।
ਤੇ ਤੋਰਨੀ ਆਏ?
ਨਹੀਂ ਤੋੜਨੀ ਪਰ ਉੱਥੇ ਮੈਨੂੰ ਮੇਰਾ ਉਹਦਾ ਰਹਿਣ ਦੀ ਤਿਲਕਣ ਬੜੀ, ਮੁੜ ਕੇ ਮੈਂ ਡਿੱਗੂਗੀ ਜੇ।
ਠੀਕ ਹੈ। ਕਿ ਡਰਦੀ ਬੜਾ ਆ, ਭੱਜਦੀ ਆ ਥੋੜਾ ਜਿਹਾ।
ਡਰਦੀ ਬੜਾ। ਹਾਂਜੀ, ਸ਼ਹਿਰ ਚ ਆਈ ਨਾ, ਉਹਦੇ ਕਰਕੇ ਤੁਹਾਨੂੰ ਪਤਾ ਹੀ ਜੇ। ਤੇ ਜਿੱਥੋਂ ਲਿਆਂਦੀ ਉਹਨਾਂ ਕਦੀ ਅੰਦਰੋਂ ਨਹੀਂ ਕੱਢੀ, ਹਿਸਾਬ ਲਾ ਲਓ।
ਠੀਕ ਹੈ। ਤੇ ਇੱਥੇ ਜਗ੍ਹਾ ਸਾਰੀ ਪੱਕੀ ਆ ਤੇ ਤਿਲਕ ਸਕਦੀ ਉਹਦੇ ਕਰਕੇ ਜਿਹੜੇ ਕਹਿੰਦੇ ਵੀ ਇਸ ਤਰ੍ਹਾਂ ਹੀ ਦਿਖਾ ਦਈਏ।
ਤੇ ਮਹਾਂ ਅਸੀਂ ਦੋ ਤਿੰਨ ਜਣਿਆਂ ਨੇ ਫੜ ਕੇ ਵਾੜੀ ਅੰਦਰ ਅੱਗੇ।
ਹਾਂ, ਦੇਖ ਸਕਦੇ ਪਿੱਠ ਪੁੜੇ ਤੋਂ ਇੱਕ ਵਾਰੀ ਇੱਕ ਵਾਰੀ ਇੱਧਰ ਨੂੰ ਕਰਿਆ ਵੀਰ ਜੀ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ। ਬਾਕੀ ਚੰਗੀ ਭਰੂਗੀ ਥੱਲਿਓ, ਆਮ ਚਿਹਰੇ ਤੋਂ ਵੀ ਦੇਖ ਸਕਦੇ ਜੀ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਇਹਦਾ ਵੀ ਹਰਪ੍ਰੀਤ ਭਾਜੀ ਜਾਇਜ਼ ਹੀ ਜੇ,
ਕਿੰਨਾ?
ਤੇ ਅਠੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਅਠੱਤਰ ਹਜ਼ਾਰ ਦੀ।
ਹਾਂਜੀ,
ਚਲੋ ਛੋਟ ਛਾਟ ਕਰ ਦੋਗੇ ਮੌਕੇ ਤੇ ਹੋਰ?
ਛੂਟ ਉਹਦੇ 'ਚ ਵੀ ਹਜ਼ਾਰ ਰੁਪਈਆ ਹੀ ਛੱਡਾਂਗੇ ਜੀ।
ਅੱਛਾ, ਠੀਕ ਹੈ, ਸਤੱਤਰ ਦੀ ਦੇ ਦੋਗੇ।
ਹਾਂਜੀ, ਸਤੱਤਰ ਦੀ ਦੇ ਦਾਂਗੇ।
ਚਲੋ ਬਾਕੀ ਕੋਈ ਫੋਨ ਲਾਊਗਾ ਤਾਂ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਪਰ ਜ਼ਿਆਦਾ ਨਾ ਫਿਰ ਲੋਕੀ ਪਤਾ ਕੀ ਕਸਾਈ ਬੜੀ ਕਰਦੇ ਹਰਪ੍ਰੀਤ ਭਾਈ, ਬਹੁਤਾ ਨਾ ਕਿ ਮਤਲਬ ਕੋਈ ਆਪਣਾ ਵੀ ਨਾ ਟਾਈਮ ਬਰਬਾਦ ਕਰੇ ਤੇ ਅਗਲੇ ਦਾ ਵੀ ਨਾ ਕਰੇ, ਠੀਕ ਨਹੀਂ?
ਅੱਛਾ, ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਹੀ ਡੰਗਰ ਬਾਹਰ ਲੱਭਦਾ ਨਹੀਂ ਹੈਗਾ, ਠੀਕ ਨਹੀਂ?
ਹਾਂਜੀ ਹਾਂਜੀ
ਸਿਰ ਖਪਾਈ ਬੜੀ ਕਰਨੀ ਪੈਂਦੀ, ਫਿਰ ਤੁਰ ਕੇ ਹਿਸਾਬ ਨਾਲ ਲੱਭਣਾ ਪੈਂਦਾ ਡੰਗਰ।
ਹਾਂਜੀ ਹਾਂਜੀ।
ਤੇ ਮੁੜ ਕੇ ਕਈ ਲੋਕੀ ਨਾ ਕਸਾਈ ਬੜੀ ਕਰਦੇ, ਅਗਲੇ ਦਾ ਵੀ ਟਾਈਮ ਬੜਾ ਬਰਬਾਦ ਕਰਦੇ ਨੇ।
ਠੀਕ ਹੈ,
ਇਸ ਕਰਕੇ ਜਿੰਨੇ ਕੁ ਦਾ ਡੰਗਰ ਹੁੰਦਾ ਉਹਨਾਂ ਕੁ ਜਾਇਜ਼ ਮੁੱਲ ਲਾ- ਲਾਉਣ ਕਰਨ
ਠੀਕ ਹੈ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਤਸੱਲੀ ਕਰਕੇ ਤੇ ਵੇਚ ਚਾਕ ਕੇ ਖੜਨਾ, ਹਨਾ।
ਤਸੱਲੀ ਕਰਕੇ। ਹਾਂਜੀ, ਇਹ ਆ ਕਿ ਕੋਈ ਹੁਣ ਜਿੱਦਾਂ ਬਾਹਰ ਨਹੀਂ ਕੱਢੀ, ਕੋਈ ਸੋਚੇ ਨਾ ਕਿ ਪਤਾ ਨਹੀਂ ਕਿਹੜੀ ਗੱਲੋਂ ਨਹੀਂ ਕੱਢੀ। ਕੋਈ ਮੇਰਾ ਵੀਰ ਭਰਾ ਆਏਗਾ, ਉਹਨੂੰ ਪੂਰੀ ਤਰਾ ਤਰੂ ਕੇ ਵਿਖਾਵਾਂਗੇ।
ਹਾਂਜੀ ਹਾਂਜੀ। ਠੀਕ ਹੈ। ਭੱਜਦੀ ਬੜਾ ਆ, ਡਰਦੀ ਹੈ
ਠੀਕ ਹੈ ਭਾਈ ਦੀ ਮੈਂ ਕਿਹਾ ਡੇਗਣਾ ਕੋਈ ਉੱਥੇ ਤਿਲਕਣ ਬੜੀ ਜੇ, ਹੋਰ ਨਹੀਂ ਕੋਈ ਚੱਕਰ, ਸੂਣ ਵਾਲੀ ਮਹੀਂ ਉਹਦੇ ਕਰਕੇ ਨਹੀਂ ਕੱਢੀ।
ਤੇ ਤਿਲਕਣ ਹੈਗੀ ਆ ਥੋੜੀ, ਫਿਰ ਤਾਂ ਕਰਕੇ। ਬਾਕੀ ਉਸ ਤਰ੍ਹਾਂ ਇਹ ਵੀ ਚਲੋ ਦੋਵੇਂ ਮੱਝਾਂ ਪਿੱਠ ਪੁੜੇ ਤੋਂ ਚੰਗੀਆਂ ਵਾ, ਕੱਦ ਕਾਠ ਚੰਗੇ ਆ। ਆਪਣੀ ਇੱਥੇ ਆ ਕੇ ਵੇਚ ਚਾਖ ਕੇ ਪਸੰਦ ਕਰਕੇ ਖੜੋ ਜੀ।